ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਆ ਰੋਟੀ, ਕੱਪੜਾ ਔਰ ਮਕਾਨ ਸਾਡੀਆਂ ਤਿੰਨ ਜ਼ਰੂਰਤਾਂ ਆ, ਤੇ ਸਾਨੂੰ ਜਿਹੜਾ ਸ਼ੁਕਰ ਆ ਉਹ ਕਰਨਾ ਚਾਹੀਦਾ ਉਸ ਪਰਮਾਤਮਾ ਦਾ ਜਿਹਨੇ ਸਾਨੂੰ ਵਧੀਆ ਸਰੀਰ ਦਿੱਤਾ ਆ, ਸਾਨੂੰ ਤੰਦਰੁਸਤੀ ਦਿੱਤੀ ਆ, ਸਾਨੂੰ ਪਰਮਾਤਮਾ ਨੇ ਖਾਣ ਲਈ ਰੋਟੀ ਦਾ ਪ੍ਰਬੰਧ ਕੀਤਾ ਆ, ਦਾਣਾ ਪਾਣੀ ਦਾ ਪ੍ਰਬੰਧ ਕੀਤਾ ਆ, ਸਾਨੂੰ ਪਹਿਨਣ ਲਈ ਕੱਪੜੇ ਦਾ ਪ੍ਰਬੰਧ ਦਿੱਤਾ ਆ, ਰਹਿਣ ਲਈ ਸਾਨੂੰ ਮਕਾਨ ਤੇ ਛੱਤ ਦਾ ਪ੍ਰਬੰਧ ਕੀਤਾ ਆ। ਗੱਲ ਤਾਂ ਫਿਰ ਆ ਜਾਂਦੀ ਕਿ ਸ਼ੁਕਰਾਨਾ ਤੇ ਸਾਨੂੰ ਸਵੇਰੇ ਸ਼ਾਮ ਉਸ ਮਾਲਕ ਦਾ ਕਰਨਾ ਚਾਹੀਦਾ। ਪਰ ਕੁਝ ਲੋਕ ਐਸੇ ਇਨਸਾਨ ਹਨ ਜਿਨ੍ਹਾਂ ਦੇ ਕੋਲ ਰੋਟੀ ਮਿਲਦੀ ਆ ਪਰ ਬੜੀਆਂ ਮੁਸ਼ਕਲਾਂ ਦੇ ਨਾਲ, ਰਹਿਣ ਨੂੰ ਛੱਤ ਹੈ ਨਹੀਂ ਗੀ, ਮਿਹਨਤ ਕਰਦੇ ਆ। ਤੇ ਅੱਜ ਅਲਾਵਲਪੁਰ ਚ ਆਏ ਆ ਤੇ ਮੈਂ ਤੁਹਾਨੂੰ ਉਹ ਤਸਵੀਰਾਂ ਦਿਖਾਊਂਗਾ ਜਿੱਥੇ ਕਿ ਮਸਲਾ ਸਾਰਾ ਰੋਟੀ, ਕੱਪੜਾ ਤੇ ਮਕਾਨ ਦਾ ਆ। ਤੇ ਆਪਾਂ ਤੁਹਾਨੂੰ ਪਹਿਲਾਂ ਲਾਈਵ ਤਸਵੀਰਾਂ ਦਿਖਾਈਏ ਕਿ ਕਿਸ ਤਰ੍ਹਾਂ ਇਹ ਕਿੱਦਾਂ, ਆਹ ਦੇਖੋ ਰੋਟੀਆਂ ਪਕਾ ਰਹੇ ਆ ਤੇ ਆ ਰਹਿ ਰਹੇ ਸਾਰੇ ਤੇ ਛੱਤ ਤੇ। ਤੇ ਆਪਾਂ ਗੱਲਬਾਤ ਵੀ ਕਰਦੇ ਆ। ਭਾਜੀ, ਕੀ ਹਾਲ ਜੀ?
ਠੀਕ ਹੈ ਜੀ।
ਠੀਕ ਠਾਕ ਜੀ। ਕਿੱਦਾਂ ਲੱਗਦਾ ਆ ਕਿ ਛੱਤ ਵੀ ਨਹੀਂ ਹੈਗੀ, ਮਿਹਨਤ ਵੀ ਕਰਦੇ ਆ ਤੇ ਅੱਜ ਅਲਾਵਲਪੁਰ ਠਹਿਰੇ ਆ?
ਹਾਂਜੀ, ਹਾਂਜੀ।
ਕਿੰਨਾ ਚਿਰ ਹੋ ਗਿਆ ਮਤਲਬ ਕਿ?
2-3 ਦਿਨ ਹੋਏ ਜੀ ਲਿਆਏ ਨੂੰ।
ਕਿੱਥੋਂ ਆਏ ਸੀ?
ਰੁੜਕੇ ਤੋਂ ਆਏ।
ਰੁੜਕਾ, ਇਹ ਰੁੜਕਾ ਜਲੰਧਰ ਦੇ ਕੋਲ?
ਹਾਂਜੀ, ਹਾਂਜੀ।
ਅੱਛਾ, ਇਹ ਫਿਰ ਸਮਾਨ ਕੀ ਕਰਦੇ, ਕੀ ਵੇਚਦੇ ਆ?
ਪਲਾਸਟਿਕ ਦਾ ਸਮਾਨ ਵੇਚਦੇ ਜੀ।
ਕਿੱਦਾਂ?
ਆਹ ਦੇਖੋ ਜੀ।
ਅੱਛਾ, ਪ੍ਰਸ਼ਾਦਾ ਛਕ ਰਹੇ ਆ?
ਹਾਂਜੀ, ਹਾਂਜੀ।
ਕਾਹਦੇ ਨਾਲ ਛਕ ਰਹੇ?
ਦਾਲ ਹੈ ਜੀ।
ਅੱਛਾ, ਦਾਲ ਨਾਲ ਛਕ ਰਹੇ ਆ। ਕਿਹੜੀ ਦਾਲ ਆ?
ਮੋਠਾਂ ਦੀ।
ਮੋਠਾਂ ਦੀ ਦਾਲ। ਅੱਛਾ, ਇਹ ਕਿੱਥੇ ਕੀ ਆ ਇਹ?
ਇਹ ਦੇਖੋ ਜੀ, ਇਹ ਪਲਾਸਟਿਕ ਸਮਾਨ ਵੇਚ ਕੇ ਗੁਜ਼ਾਰਾ ਕਰਦੇ ਹਾਂ ਅਸੀਂ ਜੀ।
ਅੱਛਾ ਜੀ।
ਕੱਪ, ਟੋਕਰੀਆਂ, ਬਾਲਟੀਆਂ। ਦਿਹਾੜੀ ਮਾੜੀ ਮੋਟੀ ਬਣ ਜਾਂਦੀ, ਰੋਟੀ ਕਮਾ ਲੈਂਦੇ, ਖਾ ਕੇ ਖਾ ਲੈਂਦੇ ਆ।
ਤੇ ਫਿਰ ਇੱਥੇ ਰਹਿ ਲੈਂਦੇ ਆ?
ਹਾਂਜੀ।
ਵਿਆਹ ਹੋਇਆ?
ਹਾਂਜੀ।
ਅੱਛਾ ਜੀ, ਇਹ ਘਰ ਦੇ ਆ?
ਹਾਂਜੀ, ਉਹ ਘਰ ਵਾਲੀ, ਉਹ ਚਾਚੀ ਹੈ।
ਉਹ ਚਾਚੀ ਆ? ਅੱਛਾ, ਤੇ ਚਾਚਾ ਕਿਹੜਾ?
ਚਾਚਾ ਪੂਰਾ ਹੋ ਗਿਆ।
ਓਹੋ, ਬੜੀ ਬਹੁਤ ਸੈਡ।
ਕੋਈ ਮੁੰਡਾ ਹੈਗਾ।
ਸਾਡੇ ਕੋਲ ਹੀ ਰਹਿੰਦੀ ਹੈ।
ਅੱਛਾ ਜੀ, ਅੱਛਾ ਜੀ, ਚਲੋ ਕੋਈ ਨਹੀਂ। ਤੇ ਕਿੱਦਾਂ ਲੱਗਦਾ ਭੈਣ ਜੀ? ਹਾਂਜੀ, ਗੱਲ ਨਹੀਂ ਕਰਨੀ? ਹੈਂ, ਨਹੀਂ ਚਲੋ ਰੋਟੀ ਦੱਸ ਦਿਓ ਸਾਨੂੰ, ਰੋਟੀ ਕਿਹੜੀ ਬਣਦੀ ਆ?
ਮੱਕੀ ਦੀ।
ਮੱਕੀ ਦੀ ਰੋਟੀ ਬਣਦੀ ਆ। ਇਹ ਮੱਕੀ ਦੀ ਰੋਟੀ ਬਣਾਉਣ ਦਾ ਤਰੀਕਾ ਦੇਖੋ ਪਹਿਲਾਂ ਤਾਂ ਸਿੱਖੋ। ਇਹ ਕਿੱਦਾਂ ਫਿਰ ਇੱਥੇ ਰੋਟੀ ਵੱਡੀ ਨਹੀਂ ਇਹ?
ਸਾਡੇ ਇੱਧਰ ਦੀ ਚੱਲਦੀ ਵੱਡੀ।
ਤੁਹਾਡੇ ਇੱਧਰ ਚੱਲਦੀ ਵੱਡੀ? ਅੱਛਾ ਜੀ, ਅੱਛਾ ਜੀ। ਅੱਛਾ, ਆਹ ਦੇਖੋ, ਪਹਿਲਾਂ ਤਾਂ ਮੱਕੀ ਦੀ ਰੋਟੀ ਤੁਹਾਨੂੰ ਨਾਲ ਨਾਲ ਸਿਖਾ ਵੀ ਦਿੰਦੇ ਆ ਕਿ ਇਹ ਸਾਡੀਆਂ ਭੈਣਾਂ ਆ, ਜ਼ਿੰਦਗੀ ਦੀ ਕਲਾ ਸਿੱਖ ਰਹੇ ਆ, ਇੱਕ ਮੈਸੇਜ ਵੀ ਦੇ ਰਹੇ ਆ ਕਿ ਆਸਮਾਨ ਨੂੰ ਛੱਤ ਬਣਾਇਆ। ਅੱਛਾ, ਪਹਿਲਾਂ ਇੱਦਾਂ ਕਰਦੇ ਆ, ਉਹ ਦੇਖੋ ਟੁੱਟ ਗਈ ਜੀ ਉਹ ਮੱਕੀ ਦੀ। ਇਹ ਕਹਿੰਦੇ ਆ, ਇਹ ਕਈ ਵਾਰੀ ਭੈਣ ਜੀ ਕਹਿੰਦੇ ਕਿ ਕੁੜੀਆਂ ਨੂੰ ਰੋਟੀ ਮੱਕੀ ਦੀ ਪਕਾਉਣੀ ਆ ਗਈ ਤਾਂ ਸਫਲ ਹੋ ਜਾਂਦੀਆਂ।
ਹਾਂਜੀ, ਹਾਂਜੀ।
ਤੇ ਤੁਹਾਨੂੰ ਆਉਂਦੀ ਆ? ਆਹ ਕਿੱਦਾਂ ਰੋਟੀ ਬਣ ਗਈ?
ਇਹ ਕਿੱਦਾਂ ਜੀ?
ਕੋਲਿਆਂ ਤੇ ਜਿੱਦਾਂ ਰਾੜ ਕੇ ਖਾਈ।
ਅੱਛਾ, ਕੋਲਿਆਂ ਤੇ ਰਾੜ ਕੇ। ਹੋਰ ਕੀ ਬਣਾਇਆ ਅੱਜ?
ਮੋਠਾਂ ਦੀ ਦਾਲ ਬਣਾਈ।
ਅੱਛਾ, ਮੋਠਾਂ ਦੀ ਦਾਲ ਬਣਾਈ ਆ। ਤੁਸੀਂ ਵੀ ਇਹਨਾਂ ਦੇ ਨਾਲ ਹੀ ਰਹਿੰਦੇ ਆ?
ਹਾਂਜੀ, ਨਾਲ।
ਓਕੇ ਜੀ, ਚਲੋ ਆਪਾਂ ਫਿਰ ਅੱਗੇ ਗੱਲਬਾਤ ਕਰੀਏ। ਆ ਮਾਤਾ ਹੁਣੀ ਨਾਲ ਗੱਲ ਕਰਦੇ ਆ। ਮਾਤਾ ਜੀ, ਤੁਹਾਡਾ ਹੀ ਆ ਸਾਰਾ ਕਬੀਲਾ? ਅੱਛਾ ਜੀ, ਕਿੰਨੇ ਆ ਬੱਚੇ?
ਬੱਚੇ ਮੇਰੇ ਤਾਂ ਚਾਰ ਹੈਗੇ, ਭਰਾ ਭਤੀਜੇ ਦੇ ਨਿਆਣੇ ਹੈਗੇ।
ਅੱਛਾ।
ਹਾਂ, ਇਹ ਭਰਾ ਦੇ ਨਿਆਣੇ ਹੈਗੇ ਆ। ਅੱਛਾ। ਭਰਾ ਦਾ ਵਹੁਟੀ ਹੈਗੀ।
ਇਹ ਭਰਾ?
ਇਹ ਭਰਾ ਦਾ ਭਤੀਜਾ ਹੈਗਾ।
ਅੱਛਾ, ਭਤੀਜਾ।
ਉਹ ਮੇਰਾ ਮੁੰਡਾ ਤੇ ਵਹੁਟੀ ਆ, ਉਹ ਕੁੜੀ ਆ ਮੇਰੀ,
ਉਹ ਤੁਹਾਡਾ ਮੁੰਡਾ ਤੁਹਾਡੇ ਤੋਂ ਦੂਰ ਬੜਾ ਆ, ਭਤੀਜੇ ਕੋਲ ਆ।
ਹਾਂ, ਮੈਂ ਗੱਲ ਕਰ ਰਹੀ ਤੇਰੇ ਨਾਲ ਉੱਠ ਕੇ।
ਅੱਛਾ, ਅੱਛਾ। ਇਹ ਫਿਰ ਤੁਸੀਂ ਕਦੀ ਕਿਤੇ ਜਾਂਦੇ, ਕਦੀ
ਕਿਤੇ? ਕਦੀ ਕਿੱਥੇ, ਕਦੀ ਕਿੱਥੇ, ਬਸ ਰੋਟੀ ਖਾਣੀ ਕਮਾ ਕੇ।
ਅੱਛਾ ਜੀ।
ਹਾਂ, ਇੱਧਰ ਮਹੀਨਾ 2 ਮਹੀਨਾ ਰਹਿ ਕੇ ਫਿਰ ਚਲਾ ਜਾਈਦਾ ਵਾਪਸ। ਫਿਰ ਉੱਧਰ ਰੁੜਕੇ ਹੀ।
ਕਿੱਥੇ? ਅੱਛਾ, ਰੁੜਕੇ ਮੇਨ ਆ ਤੁਸੀਂ।
ਹਾਂ।
ਫਿਰ ਜਿੱਦਾਂ ਲਾਬਲਪੁਰ, ਲਾਬਲਪੁਰ ਤੋਂ ਬਾਅਦ ਕਿੱਥੇ ਜਾਂਦੇ ਫਿਰ?
ਲਾਵਲਪੁਰ ਤੋਂ ਇੱਦਾਂ ਹੀ ਫਿਰਦੇ ਫਿਰਦੇ ਚਲੇ ਜਾਵਾਂ, ਕਿਤੇ 4 ਦਿਨ, ਕਿਤੇ ਉੱਪਰ ਚਲੇ ਜਾਈਦਾ ਹੈਗਾ। ਹਾਂ, ਇੱਧਰ ਚਲੇ ਜਾਈਦਾ।
ਅੱਛਾ, ਆਪਾਂ ਇਹਨਾਂ ਨੂੰ ਮਿਲ ਲਈਏ। ਕੀ ਪ੍ਰਸ਼ਾਦਾ ਛਕ ਰਹੇ ਆ?
ਹਾਂ।
ਕਾਹਦੇ ਨਾਲ ਖਾਂਦੇ ਆ?
ਦਾਲ ਦੀ।
ਦਾਲ ਨਾਲ? ਅੱਛਾ, ਆ ਬੇਟੀ ਵੀ ਹੈ। ਬਾਏ ਕਰਦੇ। ਹਾਂ, ਪੜ੍ਹਦੀ ਹੈ ਇਹ? ਕੀ ਪੜ੍ਹਦੀ? ਹੈਂ, ਸੁਣਾ ਦੇ, ABC ਆਉਂਦੀ? ਸੁਣਾ ਦੇ ਪੁੱਤ। ਸ਼ਾਬਾਸ਼, ਸੁਣਾ ਦੇ, ਫਿਰ ਚੀਜ਼ੀ ਲੈ ਕੇ ਦਊਂਗਾ।
ਗਾਣਾ ਬਣਾ ਵਾਲਾ।
ਆ ਜਾ ਮੇਰੇ ਕੋਲ, ਆ ਜਾ, ਇੱਧਰ ਆ ਜਾ। ਆ ਜਾ, ਇੱਧਰ ਆ ਜਾ।
ਗਾਣਾ ਸੁਣਾ ਦੇ, ਗਾਣਾ।
ਆ ਤਾਂ ਮੇਰਾ ਪੁੱਤ, ਇੱਧਰ ਆ ਜਾ। ਆ ਧਿਆਨ ਨਾਲ ਆਈਂ। ਆ ਗਾ ਇੱਧਰ। ਇੱਧਰ ਆ ਜਾ ਪੁੱਤ। ਆ ਲੈ, ਆਪਾਂ ABC ਸੁਣੀਏ ਤੇਰੇ ਕੋਲ।
ਉਹ ਨਹੀਂ ਆਉਂਦੀ ਇਹਨੂੰ।
ਇਹ ਕੀ ਆਉਂਦਾ, ਕੀ ਆਉਂਦਾ? ਗਾਣਾ ਸੁਣਾ ਦੇ ਚੱਲ।
ਤੈਨੂੰ ਛੱਡ ਕੇ ਮੈਂ ਜਾਵਾਂ ਕਿਤੇ ਨਾ ਛੱਡੀ।
ਤੈਨੂੰ ਛੱਡ ਕੇ ਮੈਂ, ਕੀ ਕਹਿੰਦੇ?
ਜੱਸੂ ਦਾ ਗਾਣਾ ਸੁਣਾਉਂਦੀ ਹੈ।
ਚੱਲ ਆ ਜਾ, ਆ ਜਾ ਪੁੱਤ, ਆ ਜਾ ਕੋਲ ਆ ਜਾ, ਆ ਜਾ। ਆ ਤਾਂ ਮੇਰਾ ਪੁੱਤ, ਆ ਜਾ, ਆ ਜਾ, ਆ ਤਾਂ ਮੇਰਾ ਪੁੱਤ।
ਰਈਆ, ਚੱਲ। ਰਈਆ।
ਸੁਣਾ ਦੇ।
ਉੱਚ, ਉੱਚ ਲੱਗ ਜਲਦੀ।
ਇਹਨੂੰ ABC ਸਿਖਾ ਲਿਆ ਕਰੋ, ਊੜਾ ਐੜਾ ਸਿਖਾਇਆ ਕਰੋ। ਬੱਚੇ ਪੜ੍ਹੂਗੇ ਹਨਾ ਫਿਰ ਗਾਹਾਂ।
ਹੁਣ ਇੱਕ ਥਾਂ ਰਹੀਏ ਤੇ ਪੜ੍ਹੂਗੇ।
ਕੀ ਖਿਆਲ? ਨਹੀਂ, ਫਿਰ ਕੋਈ ਨਹੀਂ, ਨਾਲ ਕਾਇਦੇ ਲੈ ਕੇ ਦੇ ਦਿੱਤੇ, ਪੜ੍ਹਾਈ ਦਿੱਤੀ ਪੜ੍ਹਨ ਨੂੰ। ਇੱਥੇ ਕਿੰਨਾ ਚਿਰ ਰਹਿੰਦੇ ਆ?
ਇੱਥੇ ਕੰਮ ਤੇ ਸਿਰ ਤੇ ਆ, ਕੰਮ ਚੱਲੂਗਾ ਤਾਂ ਰਵਾਂਗੇ।
ਅੱਛਾ, ਨਹੀਂ ਚੱਲਦਾ ਤਾਂ ਫਿਰ?
ਹਾਂ, ਫਿਰ ਗਾਹਾਂ ਚੱਲ ਜਾਵਾਂਗੇ।
ਗਾਹਾਂ ਚੱਲ ਜਾਂਦੇ ਆ। ਚਲੋ, ਇੱਕ ਹੋਰ ਪਰਿਵਾਰ ਆ, ਇੱਧਰ ਵੀ ਗੱਲ ਕਰਦੇ ਆ। ਉਹ ਅੱਛਾ, ਇੱਧਰ ਤੁਹਾਡਾ ਪਰਿਵਾਰ ਤੁਹਾਡਾ।
ਮੇਰਾ ਹੀ ਪਰਿਵਾਰ ਹੈ। ਹਾਂ, ਮੇਰਾ।
ਇਹ ਕੀ ਲੱਗਦੀ ਤੁਹਾਡੀ?
ਇਹ ਕੁੜੀ ਹੈ ਮੇਰੀ।
ਕੁੜੀ, ਅੱਛਾ, ਇਹ?
ਇਹ ਵੱਡੀ ਕੁੜੀ ਦੀ ਕੁੜੀ ਹੈ।
ਅੱਛਾ, ਇਹ ਤੁਹਾਡੀ ਮਤਲਬ ਦੋਹਤੀ ਆ?
ਹਾਂ, ਦੋਹਤੀ।
ਇਹ?
ਨੂੰਹ ਹੈਗੀ।
ਨੂੰਹ ਆ, ਅੱਛਾ ਜੀ, ਅੱਛਾ ਜੀ। ਤੇ ਕੁੜੀ ਕੰਮ ਕਰਦੀ, ਦੇਖ ਲਓ, ਨੂੰਹ ਦੀ ਸੇਵਾ ਹੁੰਦੀ ਆ।
ਨਹੀਂ, ਉਹ ਨਹਾ ਕੇ ਆਈ ਸੀ ਘਰ।
ਅੱਛਾ, ਅੱਛਾ।
ਨੂੰਹ ਵੀ ਕਰਦੀ।
ਅੱਛਾ, ਅੱਛਾ, ਨੂੰਹ ਵੀ ਕਰਦੀ ਆ।
ਹੋਰ ਕਰਦੀ।
ਲੜਦੇ ਤਾਂ ਨਹੀਂ ਹੁੰਦੇ ਤੁਸੀਂ?
ਨਹੀਂ, ਨਹੀਂ।
ਨੂੰਹ ਸੱਸ ਲੜਦੀ ਹੋਵੇ?
ਨਹੀਂ, ਨਹੀਂ।
ਅੱਛਾ, ਵਧੀਆ।
ਸਾਡੇ ਤਾਂ ਇੱਕੋ ਪਿਆਰੀ ਹੈ ਪਹਿਲਾਂ, ਇੱਕੋ ਹੀ ਮੁੰਡਾ, ਇੱਕੋ ਹੀ ਨੂੰਹ।
ਅੱਛਾ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਤੇ ਫਿਰ ਇੱਥੇ ਲਾਬਲਪੁਰ ਰਹੇ ਆ, ਇੱਥੇ ਦਿਨ ਰਹਿ ਕੇ ਫਿਰ ਕੰਮ ਅੱਗੇ ਚੱਲ ਜਾਂਦੇ ਤੁਸੀਂ?
ਹਾਂ। ਅੱਗੇ ਚਲੇ ਜਾਂਦੇ। ਅਸੀਂ ਬਹੁਤ ਚਿਰਾਂ ਦੇ ਪੁਰਾਣੇ ਆਉਂਦੇ ਆ ਇੱਥੇ, ਹਾਂ।
ਅੱਛਾ ਜੀ, ਅੱਛਾ ਜੀ। ਅੱਛਾ, ਤੇ ਹੁਣ ਤੁਸੀਂ ਰੋਟੀ ਬਣਾ ਰਹੇ ਆ?
ਹਾਂ।
ਕੀ ਬਣਾਇਆ ਅੱਜ?
ਛੋਲਿਆਂ ਦੀ ਤਰੀ।
ਛੋਲਿਆਂ ਦੀ ਤਰੀ ਬਣਾਈ ਹੈ। ਛੋਲਿਆਂ ਦੀ ਤਰੀ ਖਾ ਰਹੀ ਹੈ?
ਸੁੱਕਾ ਰੋਟੀ ਮੈਂ।
ਹੈਂ? ਇਹ ਸੰਗਦੀ ਆ।
ਹਾਂ, ਰਾਤ ਨੂੰ ਮੱਛਰ ਵੀ ਹੁੰਦਾ ਹੋਣਾ?
ਹਾਂ, ਰਾਤ ਨੂੰ ਮੱਛਰ।
ਰੋਟੀ ਖਾਂਦੇ ਰਾਤ।
ਰਾਤ ਨੂੰ ਮੱਛਰ ਖਾਂਦਾ ਜੀ।
ਅੱਛਾ, ਉਹ ਮੱਛਰ ਹੁੰਦਾ ਰਾਤ ਨੂੰ, ਫਿਰ ਬੜਾ ਔਖਾ ਹੁੰਦਾ ਹਨਾ। ਵੋਟ ਬੂਟ ਨਹੀਂ ਬਣੀ ਕਿਤੇ?
ਵੋਟਾਂ ਬਣੀਆਂ ਹੈਗੀਆਂ ਉਧਾਰ।
ਕਿੱਥੇ?
ਰੁੜਕਾ ਕਲਾਂ।
ਤਾਂ ਉੱਥੇ ਫਿਰ ਕੋਈ ਸਰਕਾਰ ਵੱਲੋਂ ਨਹੀਂ ਕੁਝ ਦਿੱਤਾ?
ਉੱਥੇ ਲਾ ਕੇ ਦਿੱਤੇ ਆ ਮੀਟਰ ਮੂਟਰ ਸਾਨੂੰ।
ਮੀਟਰ ਲਾ ਕੇ ਦਿੱਤੇ, ਘਰ ਵੀ ਬਣਾਏ ਆ?
ਨਹੀਂ, ਘਰ ਨਹੀਂ, ਕੁੱਲੇ ਬਣਾਏ ਆ।
ਹੈਂ?
ਛੱਪਰ ਪਾਏ ਜੀ, ਛੱਪਰ।
ਛੱਪਰ ਪਾਏ।
ਅੱਛਾ, ਛੱਪਰ ਬਣਾਏ ਆ। ਅੱਛਾ, ਅੱਛਾ। ਤੇ ਤੁਸੀਂ ਕਿੰਨੇ ਚਿਰਾਂ ਬਾਅਦ ਜਾਂਦੇ ਆ ਉੱਥੇ?
ਉੱਥੇ ਤਾਂ ਅਸੀਂ ਮਹੀਨਾ 15 ਦਿਨਾਂ ਘੁੰਮ ਕੇ ਚਲੇ ਜਾਈਦਾ ਹੈ।
ਫੇਰ ਉੜ ਕੇ ਚਲੇ ਜਾਂਦੇ?
ਕੇ ਚਲੇ ਜਾਈਦਾ।
ਚਲੋ, ਬਹੁਤ ਵਧੀਆ ਜੀ। ਤੇ ਇਹ ਤਸਵੀਰ, ਬਸ ਜੀ ਬਸ, ਬਸ, ਬਸ ਜੀ ਬਸ, ਧੰਨਵਾਦ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਛੱਤ, ਆਸਮਾਨ ਤੇ ਸ਼ੁਕਰਾਨਾ ਉਸ ਮਾਲਕ ਦਾ। ਤੇ ਅਸੀਂ ਵੀ, ਸਾਨੂੰ ਦੇਖ ਕੇ ਵੀ ਖੁਸ਼ੀ ਹੋਈ ਕਿ ਇਹਨਾਂ ਦੇ ਚਿਹਰੇ ਖੁਸ਼ੀ ਨਾਲ ਭਰੇ ਆ ਤੇ ਇੱਕ ਉਮੀਦ ਆ ਕਿ ਅਸੀਂ ਸਵੇਰੇ ਉੱਠ ਜਾਈਏ, ਸਾਡੀ ਦਿਹਾੜੀ ਪਵੇ ਤੇ ਅਸੀਂ ਰੋਟੀ ਖਾਈਏ।
ਸਾਡਾ ਹੱਲ ਕਰਾਓ ਕਿ ਮਾੜਾ ਮੋਟਾ ਕਿ ਨਿਆਣੇ।
ਹੱਲ ਕਿੱਦਾਂ? ਹੱਲ ਕੀ ਚਾਹੁੰਦਾ? ਆ ਜਾ ਇੱਥੇ, ਰੋਟੀ ਖਾਣਾ, ਮੈਂ ਤੇਰੇ ਕੋਲ ਆਉਣਾ। ਕੀ ਕਹਿਣਾ, ਹੱਲ ਕੀ ਹੋਵੇ?
ਹੱਲ ਇਹ ਕੋਈ ਸਾਡੇ ਮਕਾਨ ਬਣੇ, ਕੋਈ ਇੱਕ ਥਾਂ ਰਹੀਏ, ਨਿਆਣੇ ਪੜ੍ਹਾਈਏ।
ਅੱਛਾ, ਤੁਸੀਂ ਚਾਹੁੰਦੇ ਮਤਲਬ?
ਹਾਂ, ਬਹੁਤ। ਹਾਂ। ਲੋਕੀ ਸਾਨੂੰ ਘਰਾਂ 'ਚ ਪਾਣੀ ਵੀ ਨਹੀਂ ਭਰਨ ਦਿੰਦੇ।
ਕਿਉਂ?
ਕੋਈ ਨਹੀਂ ਭਰਨ ਦਿੰਦਾ ਏਦਾਂ, ਤੈਨੂੰ ਪਤਾ ਕੋਈ ਵੀ ਲੋਕੀ। ਤੇ ਅੱਜ ਸਾਨੂੰ ਵੀ ਚਾਅ ਹੈਗਾ ਵੀ ਸ਼ੌਂਕ ਹੈਗਾ ਸਾਡੇ ਨਿਆਣੇ ਪੜ੍ਹ ਲਿਖ ਕੇ ਕੋਈ ਮਾੜੇ ਮੋਟੇ ਹੋਈਏ।
ਰਾਈਟ।
ਏਦਾਂ ਹੀ ਗੱਲ।
ਚਲੋ, ਸਰਕਾਰ ਨੂੰ ਅਸੀਂ ਵੀ ਅਪੀਲ ਕਰਦੇ ਕਿ ਤੁਹਾਡੇ ਬੱਚਿਆਂ ਵੱਲ ਵੀ ਦੇਖੋ। ਤੁਸੀਂ ਵੀ ਸਾਡੇ ਪੰਜਾਬ ਦੇ ਵਸਨੀਕ ਆ।
ਬੰਦੇ ਆ, ਸਾਡੇ ਵੀ ਦਿਲ ਲੱਗਾ ਆਉਣਾ।
ਹਾਂ, ਬਿਲਕੁਲ, ਬਿਲਕੁਲ।
ਦਾਣੇ ਵਾਲੇ ਕਾਰਡ ਬਣੇ ਸਾਡੇ।
ਹੈਂ?
ਦਾਣੇ ਵਾਲੇ ਕਾਰਡ ਬਣੇ ਸਾਡੇ।
ਅੱਛਾ।
ਕੋਈ ਸਾਨੂੰ ਸਹੂਲਤ ਮਿਲੇ ਨਾਲੇ।
ਨਹੀਂ, ਦਾਣੇ ਦੇ ਕਾਰਡ ਨਹੀਂ ਬਣੇ?
ਨਹੀਂ ਬਣੇ ਸਾਡੇ।
ਅੱਛਾ, ਕਿਉਂ?
ਉਦਾਂ ਹੀ।
ਨਹੀਂ, ਜੇ ਵੋਟ ਬਣੀ ਆ ਤੇ ਫਿਰ ਕਾਰਡ ਕਿਉਂ ਨਹੀਂ ਬਣੇ?
ਨਹੀਂ ਬਣਦੇ, ਜਦੋਂ ਉੱਤੇ ਗਏ ਹੈਗੇ, ਹਾਲੇ ਆਏ ਨਹੀਂ ਹੈਗੇ। ਜਿਹੜਾ ਬਿਜਲੀ ਫ੍ਰੀ ਕਰ ਦੇਵੇ ਸਾਨੂੰ। ਬਿੱਲ ਸਾਨੂੰ ਬਹੁਤ ਆਂਦਾ, 50-50, 60-60 ਹਜ਼ਾਰ ਬਿੱਲ ਆ ਜਾਂਦਾ। ਇੱਕ ਇੱਕ ਬਿਜਲੀ ਤੇ 2-2 ਹਜ਼ਾਰ, 3-3 ਹਜ਼ਾਰ ਪੈਂਦਾ। ਬਸ ਇੱਕ ਲਾਈਟ ਦਾ ਤੇ ਪੱਖੇ ਦਾ ਹੀ।
ਪੱਖੇ ਦਾ। ਚਲੋ, ਤੇ ਤਸਵੀਰਾਂ ਆਪਾਂ ਦੇਖੀਆਂ ਕਿ ਮੁਸ਼ਕਲਾਂ ਬੇਸ਼ੱਕ ਹਨ, ਪਰ ਚਿਹਰੇ ਤੇ ਹਾਸੇ ਆ, ਜਿਹੜਾ ਕਹਿੰਦੇ ਨੇ ਜਦ ਮਰਜ਼ੀ ਦੇਖ ਲਈਂ ਆ ਕੇ, ਹੱਸਦੇ ਹੀ ਰਹਿੰਦੇ ਆ। ਤੇ ਇਹਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਆ ਦੋਸਤੋ ਕਿ ਜ਼ਿੰਦਗੀ ਜਿੰਦਾ ਦਿਲ ਦਾ ਨਾਂ ਆ, ਜ਼ਿੰਦਗੀ ਇੱਕ ਸੰਘਰਸ਼ ਆ। ਆਪਾਂ ਸ਼ੁਕਰ ਕਰਦੇ ਹੋਏ ਆਪਣੀ ਜ਼ਿੰਦਗੀ ਨੂੰ ਜੀਏ ਤੇ ਇਹਨਾਂ ਤੋਂ ਕੁਝ ਸਿੱਖੀਏ, ਕਿਉਂਕਿ ਇਨਸਾਨ ਸਦਾ ਹੀ ਸਿੱਖਦਾ। ਧੰਨਵਾਦ। ਕਿ ਅਸੀਂ ਵੀ ਚਾਹੁੰਦੇ ਹਾਂ ਕਿ ਤੁਹਾਨੂੰ ਅਜਿਹੀਆਂ ਇੱਕ ਪੱਖ ਦਿਖਾ ਲਈਏ, ਜ਼ਿੰਦਗੀ ਦੇ ਪੱਖ, ਲੋਕਾਂ ਦੇ ਪੱਖ।